ਸਕੂਲਾਂ ਦੀਆਂ ਇਮਾਰਤਾਂ, ਸਕੂਲਾਂ ਦੇ ਪ੍ਰੋਜੈਕਟ, ਕਿਸੇ ਵੀ ਗੱਲ ਦੀ ਕਮੀ ਨਹੀਂ ਹੈ। ਸੋ ਅਸੀਂ ਮੈਨੇਜਮੈਂਟ ਕਮੇਟੀ, ਸਕੂਲ ਦੇ ਅਧਿਆਪਕ, ਸਰਪੰਚ ਸਾਹਿਬ ਉਹਨਾਂ ਦਾ ਸਕੂਲ ਦੇ ਗੇਟ ਤੇ ਸਵਾਗਤ ਕਰ ਰਹੇ ਹੈ।
ਆਮ ਆਦਮੀ ਪਾਰਟੀ ਸਰਦਾਰ ਜਸਵਿੰਦਰ ਸਿੰਘ ਜੀ ਚੇਅਰਮੈਨ ਨੇ ਜਿਹੜੇ ਐਸਐਮਸੀ, ਸਰਦਾਰ ਅਮਰਜੀਤ ਸਿੰਘ ਜੀ ਸਰਪੰਚ ਲੋਹੜ ਬਖੇੜਾ, ਸ਼ਿਵ ਕੁਮਾਰ ਕਾਲੀਆ ਜੀ। ਸਾਡੇ ਸੋਚਦਾ ਕਿ ਤੁਸੀਂ ਅਵੇਅਰ ਮਾਪੇ ਹੋ ਜਿਹੜੇ ਅੱਜ ਸਮਾਂ ਕੱਢ ਕੇ ਆਏ ਹੋ ਤੇ ਇਹਨਾਂ ਰੁਝੇਵੇਂ ਭਰੀ ਜ਼ਿੰਦਗੀ ਦੇ ਵਿੱਚ ਖੇਤੀਬਾੜੀ ਦੇ ਕੰਮ ਵੀ ਚੱਲ ਰਹੇ ਆ, ਪਰ ਮੈਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਤੁਸੀਂ ਵਾਕਈ ਆਪਣੇ ਬੱਚਿਆਂ ਨੂੰ ਇਹ ਜਿਹੜੇ
ਬੈਠਣ ਲਈ ਫਰਨੀਚਰ, ਇੰਟਰੈਕਟਿਵ ਪੈਨਲ, ਪ੍ਰੋਜੈਕਟਰ, ਪੀਣ ਵਾਲਾ ਪਾਣੀ, ਸਾਫ਼ ਸੁਥਰੇ ਬਾਥਰੂਮ। ਜਿੱਥੇ ਆਹ ਇਨਕਲਾਬ ਇਹ ਆਹ ਇਨਕਲਾਬ ਆਇਆ, ਆਹ ਸਿੱਖਿਆ ਕ੍ਰਾਂਤੀ, ਉੱਥੇ ਵੱਡੇ ਸਕੂਲਾਂ ਦੇ ਵਿੱਚ campus manager, security guard, transport service, extra coaching, ਕਿਤਾਬਾਂ ਟਾਈਮ ਤੇ, ਵਰਦੀਆਂ ਟਾਈਮ ਤੇ। ਇਹ ਸਿੱਖਿਆ ਮਹਿਕਮੇ ਦਾ ਇੱਕ ਨਵਾਂ ਰੂਪ ਹੈ। ਇਹੀ ਵਾਅਦਾ ਤੁਹਾਡੇ ਨਾਲ ਕੀਤਾ ਸੀ ਤੇ ਇਸ ਦੇ ਉੱਤੇ ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ। ਤੁਹਾਡਾ ਪੁੱਤ, ਤੁਹਾਡਾ ਭਰਾ ਬਾਰਡਰ।
ਹਰਜੋਤ ਸਿੰਘ ਜੀ ਬੈਂਸ ਜੀ ਦਾ ਇਸ ਸਕੂਲ ਦੇ ਵਿੱਚ ਤੇ ਸਾਡੇ ਪਿੰਡ ਵਿੱਚ ਆਉਣ ਤੇ ਬਹੁਤ ਹੀ ਨਿੱਘਾ ਸਵਾਗਤ ਕਰਦਾ ਹਾਂ ਤੇ ਇਹਨਾਂ ਦਾ ਧੰਨਵਾਦੀ ਹਾਂ। ਇਹਨਾਂ ਨੇ ਆਪਣੇ ਬਹੁਤ ਹੀ ਰੁਝੇਵਿਆਂ ਦੇ ਵਿੱਚੋਂ ਅੱਜ ਜਿਹੜਾ ਹੈ।
ਤੇ ਪ੍ਰਾਇਮਰੀ ਦਾ ਉਹ ਦੋਵੇਂ ਇਕੱਠੇ ਹੋ ਜਾਣ ਜੀ। ਪ੍ਰਿੰਸੀਪਲ ਸਾਹਿਬ ਗਰਲ ਸਕੂਲ ਤੋਂ ਆਏ ਹੈ, ਸ਼ਰਨਜੀਤ ਸਾਰਿਆਂ ਜੀ, ਇਹਨਾਂ ਨੂੰ ਸਾਰਿਆਂ ਨੂੰ ਜਿਹੜਾ ਹੈ ਉਹ ਮਨਜੀਤ ਮੈਡਮ ਨੇ ਕਹਿੰਦੇ ਅਸੀਂ ਅਹ, ਚਾਚਾ ਜੀ ਨੇ ਸਰਦਾਰ ਦਇਆ ਸਿੰਘ ਸੰਧੂ ਸਾਹਿਬ।
ਸਰਕਾਰੀ ਸਕੂਲਾਂ 'ਚ ਟੀਚਰ ਆਪਣੇ ਬੱਚੇ ਨਹੀਂ ਪੜ੍ਹਾਉਂਦੇ, ਤਾਂ ਇਹ ਬੱਚਾ ਇੱਕ ਸਭ ਤੋਂ ਵੱਡੀ ਮਿਸਾਲ ਹੈ ਤੇ ਮੈਂ ਇਹਨਾਂ ਦੇ ਪਿਤਾ ਜੀ ਨੂੰ ਮੁਬਾਰਕਬਾਦ ਵੀ ਦਿੰਦਾ ਕਿ ਤੁਸੀਂ ਇਹ ਫੈਸਲਾ ਲਿਆ ਕਿ ਜਿਸ ਦਿਨ ਸਰਕਾਰੀ ਸਕੂਲਾਂ 'ਚ ਟੀਚਰ ਆਪਣੇ ਬੱਚੇ ਪੜ੍ਹਾਉਣ ਲੱਗੇ, ਮੇਰਾ ਮੰਨਣਾ ਹੈ ਕਿ ਸਾਰੇ ਸਕੂਲ ਆਪਣੇ ਆਪ ਠੀਕ ਹੋ ਜਾਣਗੇ। ਸਾਡੇ ਸਾਰੇ ਹੀ ਬਜ਼ੁਰਗ, ਮਾਤਾਵਾਂ, ਭੈਣਾਂ, ਪਿਆਰੇ ਬੱਚੇ, ਇਸ ਪਿੰਡ ਦਾ, ਇਸ ਸਕੂਲ ਸਕੂਲ ਦੇ ਸਾਰਾ ਸਟਾਫ, ਸਰਪੰਚ ਸਾਹਿਬਾਨ, ਸਾਡੇ ਹੁਸਨ ਚੰਦ ਜੀ, ਸਾਬਕਾ ਸਰਪੰਚ ਸਾਹਿਬ, ਮੌਜੂਦੀ ਮੌਜੂਦਾ ਪੰਚਾਇਤ, ਸਾਡੇ ਸਾਰੇ ਇੱਥੋਂ ਦੀ ਲੀਡਰਸ਼ਿਪ, ਭੱਠਲ ਸਾਹਿਬ ਸਾਰੇ ਤੇ ਸਿੱਖਿਆ ਵਿਭਾਗ ਦੇ ਉੱਚ ਅਧਿਕਾਰੀ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਛੋਟੀ ਜਿਹੀ ਉਦਾਹਰਨ ਇੱਥੋਂ ਹੀ, ਜਿਹੜਾ ਬੱਚਾ ਸਹਿਜਪ੍ਰੀਤ ਬੋਲ ਕੇ ਗਿਆ, ਇੱਥੋਂ ਹੀ ਤੁਹਾਨੂੰ ਦੇਣੀ ਚਾਹੂੰਗਾ ਕਿ ਹੁਣ ਸਭ ਤੋਂ ਵੱਡਾ ਲਾਂਭਾ ਹੁੰਦਾ ਸੀ।
ਜੀ ਇਕਬਾਲ ਸਿੰਘ ਜੀ ਪੱਠਲ, ਮਨਮੋਹਨ ਜੀ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਨਾਲ ਮੁੱਖ ਹਸਤੀ ਜਿਹੜਾ ਹੈ ਉਹ ਇਸ
ਸ਼ਾਬਾਸ਼, ਕਰੋ, ਬੋਲੋ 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 ਬੋਲੋ।
ਗੁੜੀਆ।
ਦਿੰਦੇ ਆ ਵੀ ਜੀ ਜੇ ਇਹਦਾ ਰਸਤਾ ਇਸ ਤਰ੍ਹਾਂ ਕੱਢ ਲਈ ਅਸੀਂ। ਸੋ ਇੱਕ ਅਸੀਂ ਵੋਟ ਪਾ ਕੇ ਜੇ ਅਸੀਂ ਮੰਤਰੀ ਸਾਹਿਬ ਜੀ ਨੂੰ ਚੁਣ ਲਿਆ, ਇਹਨਾਂ ਦੇ ਮੂੰਹ ਤੇ ਹਰ ਵਾਰ ਇਹੀ ਵਾਕ ਹੁੰਦੇ ਆ, ਮੈਂ ਤੁਹਾਡਾ ਪੁੱਤ ਬੱਚਾ ਹਾਂ। ਤੇ ਤੁਸੀਂ ਦੱਸੋ ਕਮਰੇ 'ਚ ਜਿਹੜੇ ਮਰਜ਼ੀ ਸਕੂਲ 'ਚ ਮੰਤਰੀ ਸਾਹਿਬ ਆ ਜਾਣ। ਸੋ ਜੇ ਇਹਨਾਂ ਨੇ ਇੱਕ ਸੁਪਨਾ ਸੰਜੋਇਆ ਸੀ ਤਾਂ ਉਹਨੂੰ ਪੂਰਾ ਕਰਨ ਦੇ ਲਈ ਅੱਜ ਇੱਕ ਦਿਨ ਰਾਤ ਇੱਕ ਕੀਤਾ ਹੋਇਆ। ਤੁਸੀਂ ਭਰਤੀ ਦੀ ਗਿਣਤੀ ਕਰ ਲਓ, ਤੁਸੀਂ ਅਧਿਆਪਕਾਂ ਦੀ ਭਰਤੀ ਦੀ ਗਿਣਤੀ ਹੈ ਤੁਹਾਡੀ ਪਿੰਡ ਦੇ। ਮੈਨੂੰ ਪਤਾ ਜੀ ਆਏ ਆ ਐਸਪੀ ਸਰ, ਸਰ ਪਲੀਜ਼ ਆ ਜਾਓ, ਉਧਰ ਕੁਰਸੀ ਹੈਗੀ ਉੱਥੇ ਹੀ ਲੈ ਲਓ, ਕੋਈ ਗੱਲ ਨਹੀਂ। ਸਾਡੇ ਆਪਣਾ ਘਰ ਦਾ ਕੰਮ ਹੈ, ਘਰ ਦਾ ਫੰਕਸ਼ਨ ਹੈ। ਸੋ ਮੈਂ ਪ੍ਰਿੰਸੀਪਲ ਸਾਹਿਬ ਨੂੰ ਬੇਨਤੀ ਕਰਾਂ ਪਲੀਜ਼ ਆਪਾਂ ਮੈਂ ਬੇਨਤੀ ਕਰਾਂ ਬੱਚਿਆਂ ਨੂੰ, ਬੱਚੇ ਤੁਸੀਂ ਪੁੱਤ ਅੱਗੇ ਆ ਜਾਓ, ਅਸੀਂ ਇਹ ਕੁਰਸੀਆਂ ਕੁਝ ਆਏ ਹੋਏ ਪਤਵੰਤੇ ਸੱਜਣਾ ਨੂੰ ਦੇ ਦਈਏ। ਬੱਚੇ ਤੁਸੀਂ ਅੱਗੇ ਆ ਜਾਓ, ਔਰ ਪੁੱਤ ਤੁਸੀਂ ਅੱਗੇ ਬੈਠ ਜਾਓ, ਕੋਈ ਗੱਲ ਨਹੀਂ, ਬੈਠ ਜਾਓ, ਕੋਈ ਨਹੀਂ। ਮੁੰਡੇ ਉੱਠ ਕੇ।
ਟਰਾਂਸਪੋਰਟ ਸਰਵਿਸ ਹੈ, ਹਰ ਤਰ੍ਹਾਂ ਦੀ ਸਹੂਲਤ ਉੱਥੇ ਮੁਹੱਈਆ ਹੈ। ਇਹੀ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ। ਤੇ ਅੱਜ ਮੈਂ ਸਾਰੇ ਸਾਡੇ ਪਿੰਡਾਂ ਦੇ ਕਿਕੜੇ ਇਹਨਾਂ ਨੂੰ ਆਪਣਾ ਪਿੰਡ ਮੰਨਦਾ, ਗੰਭੀਰਪੁਰ, ਢੇਰ, ਖਮੇੜਾ, ਮੱਥਰਾ, ਇਹ ਸਾਡੇ
ਅੰਬਰਾਂ ਦਾ ਤਾਰਾ। ਨਗਰੀ ਨਗਰੀ ਮੈਂ ਪਈ ਘੁੰਮਦੀ, ਤੇਰੇ ਕਦਮਾਂ ਨੂੰ ਪਈ ਚੁੰਮਦੀ, ਤੂੰ ਮੇਰੇ ਅੰਬਰਾਂ ਦਾ ਤਾਰਾ। ਹਾਏ, ਤੇਰੇ ਬਿਨਾਂ ਹੋਣਾ ਨੀ ਗੁਜ਼ਾਰਾ। ਮੈਂ ਸਾਜਨ ਤੂੰ ਮੇਰੀ ਸਜਣੀ, ਐ ਮਿੱਟੀ।
ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਦੋ ਹਜ਼ਾਰ ਬਾਈ ਚ ਆਪ ਜੀ ਦੇ ਨਾਲ ਵਾਅਦਾ ਕੀਤਾ ਸੀ ਕਿ ਇੱਕ ਮੌਕਾ ਦਿਓ ਕੇਜਰੀਵਾਲ ਸਾਹਿਬ ਨੂੰ, ਇੱਕ ਮੌਕਾ ਦਿਓ ਭਗਵੰਤ ਮਾਨ ਜੀ ਨੂੰ, ਅਸੀਂ ਪੰਜਾਬ ਦੇ ਸਰਕਾਰੀ ਸਕੂਲ, ਅਸੀਂ ਪੰਜਾਬ ਦੇ ਹਸਪਤਾਲ ਠੀਕ ਕਰਾਂਗੇ। ਤੁਸੀਂ ਮੈਨੂੰ ਐਮਐਲਏ ਬਣਾਇਆ ਜੀ, ਆਪਣਾ ਕੰਮ ਇਮਾਨਦਾਰੀ ਨਾਲ, ਸਮਰਪਣ ਨਾਲ, ਨਿਮਰਤਾ ਦੇ ਨਾਲ ਕਰ ਰਹੇ ਹਾਂ। ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ, ਮਹਾਮਾਈ ਦੀ ਬਖਸ਼ਿਸ਼ ਹੋਈ, ਮੈਂ ਮੰਤਰੀ ਬਣਿਆ ਤੇ ਮੈਨੂੰ ਸਿੱਖਿਆ ਵਿਭਾਗ ਮਿਲਿਆ। ਅੱਜ ਤੁਹਾਡੇ ਸਾਹਮਣੇ ਪੰਜਾਬ ਦੀ ਸਿੱਖਿਆ ਕ੍ਰਾਂਤੀ, ਤੁਸੀਂ ਇਹ ਨਵਾਂ ਬਣਿਆ ਕਲਾਸਰੂਮ ਦੇਖ ਸਕਦੇ ਹੋ, ਨਵੀਂ ਰਿਪੇਅਰ ਹੋਈ ਜਿਹੜੀ ਬਾਉਂਡਰੀ ਵਾਲ ਹੈ ਚਮਚਮਾਂਦੀ, ਉਹ ਦੇਖ ਸਕਦੇ ਹੋ। ਤਕਰੀਬਨ ਦਸ ਲੱਖ।
ਗਲੀ ਨਗਰੀ ਮੈਂ ਪਈ ਘੁੰਮਦੀ, ਤੇਰੇ ਕਦਮਾਂ ਨੂੰ ਪਈ ਚੁੰਮਦੀ, ਤੂੰ ਮੇਰੇ ਅੰਬਰਾਂ ਦਾ ਤਾਰਾ। ਹਾਏ, ਤੇਰੇ ਬਿਨਾਂ ਹੋਣਾ ਨੀ ਗੁਜ਼ਾਰਾ। ਸਾਗਰ ਵਿੱਚ ਸਮਾਵਣ ਦੇ ਲਈ ਨਦੀਆਂ ਤਰਸਦੀਆਂ, ਇੱਕ ਪਲ ਦੇ ਦੀਦਾਰ ਦੀ ਖਾਤਰ ਸਦੀਆਂ ਤਰਸਦੀਆਂ। ਚਾਨਣ ਛਿਪਿਆ ਚੋਟ ਦੇ ਅੰਦਰ, ਵਾਹਿਗੁਰੂ ਦੀ ਓਟ ਦੇ ਅੰਦਰ, ਕਸ਼ਤੀ ਨੂੰ ਮਿਲਣਾ ਕਿਨਾਰਾ, ਹਾਏ ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਨਗਰੀ ਨਗਰੀ ਮੈਂ ਪਈ ਘੁੰਮਦੀ, ਤੇਰੇ ਕਦਮਾਂ ਨੂੰ ਪਈ ਚੁੰਮਦੀ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ, ਹਾਏ।
ਬਹੁਤ ਬਹੁਤ ਧੰਨਵਾਦ ਜੀ।
ਸਾਬਕਾ ਸਰਪੰਚ ਸਰਦਾਰ ਇਕਬਾਲ ਸਿੰਘ ਜੀ, ਨਰਿੰਦਰ ਸਿੰਘ ਜੀ ਮਾਵੀ, ਹਰਪਾਲ ਸਿੰਘ ਜੀ, ਸਰਦਾਰ ਜਸਵੀਰ ਸਿੰਘ ਜੀ, ਸਰਦਾਰ ਹਰਜਾਪ ਸਿੰਘ ਜੀ ਤੇ ਉਹਨਾਂ ਦੇ ਨਾਲ ਹੋਰ ਸਾਡੇ ਪਿੰਡ ਦੇ ਪਤਵੰਤੇ।
ਮਾਨਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਡੇ ਦਰਮਿਆਨ ਪਹੁੰਚ ਚੁੱਕੇ ਹੈ। ਮੈਂ ਉਹਨਾਂ ਦਾ ਇੱਥੇ ਪਹੁੰਚਣ ਤੇ ਨਿੱਘਾ ਜੀ ਆਇਆਂ ਸਵਾਗਤ।
ਦੇ ਵਿੱਚ ਇਹ ਤੁਹਾਡੇ ਪੁੱਤ, ਤੁਹਾਡੇ ਭਰਾ ਦੀ ਅਣਥੱਕ ਮਿਹਨਤ ਹੈ ਕਿ ਅੱਜ ਪੰਜਾਬ ਦੇ ਅੱਜ ਵੀ ਚਾਰ ਸੌ ਦੇ ਲਗਭਗ ਸਕੂਲਾਂ 'ਚ ਉਦਘਾਟਨ ਨੇ। ਤੁਸੀਂ ਦੇਖਿਆ ਕਿਵੇਂ ਸਕੂਲਾਂ ਦੇ ਵਿੱਚ ਚਾਰ ਦੀਵਾਰੀ, ਇੰਟਰੈਕਟਿਵ ਪੈਨਲ, ਬੱਚਿਆਂ ਦੇ ਲਈ ਫਰਨੀਚਰ, ਵਾਈਫਾਈ ਤੇ ਵੱਡੇ ਸਕੂਲਾਂ 'ਚ bus service, campus manager, security guard. ਆਪਣੇ ਹਲਕੇ 'ਚ ਪੰਜ ਸਕੂਲ ਹੈ ਜੀ, ਪੰਜ ਸਕੂਲਾਂ 'ਚ ਹੁਣ ਬੱਸ ਸਰਵਿਸ ਲੱਗ ਗਈ। ਲੜਕੀਆਂ ਵਾਲਾ ਸਕੂਲ ਅਨੰਦਪੁਰ ਸਾਹਿਬ।
ਸਾਡਾ ਸਟਾਫ ਵੀ ਅੱਗੇ ਹੋ ਜਾਵੇ, ਕਿਉਂਕਿ ਸਾਡੇ ਸਟਾਫ ਨੇ ਵੀ ਮੰਤਰੀ ਸਾਹਿਬ ਨੇ ਬੜੀ ਮਿਹਨਤ ਕੀਤੀ ਹੈ ਤੇ ਹਰ ਸਾਲ ਕੁਝ ਨਾ ਕੁਝ ਕੀਤੀ ਹੈ, ਜਿਹੜੇ ਕਦੇ ਨਵੋਦਿਆ 'ਚ, ਕਦੇ ਕਿਸੇ ਨਾ ਕਿਸੇ।
ਵੀਰੇ ਆਜੋ। ਸਰਪੰਚ ਸਾਹਿਬ ਕਿੱਥੇ? ਸਰਪੰਚ ਸਾਹਿਬ, ਸਰਪੰਚ ਸਾਹਿਬ ਆਓ। Thank you, thank ਬਸ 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 ਬਸ।